ਖਡੂਰ ਸਾਹਿਬ ਲੋਕ ਸਭਾ ਹਲਕਾ ਪੰਜਾਬ ਦੀ ਹੋਟ ਸੀਟ ਇਸ ਦੇ ਲਈ, ਕਿਉਂਕਿ ਅੰਮ੍ਰਿਤਪਾਲ ਸਿੰਘ ਜੋ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਉਹ ਇੱਥੋਂ ਚੋਣ ਲੜ ਰਹੇ ਨੇ। ਇਸ ਦੇ ਲਈ ਹੀ ਅਹਿਮ ਸੀਟ, ਜੋ ਕਿ ਇਸ ਨੂੰ ਪੰਥਕ ਹਲਕਾ ਵੀ ਕਿਹਾ ਜਾਂਦਾ ਹੈ, ਤੇ ਸਵੇਰ ਤੋਂ ਹੀ ਲੋਕ ਲਾਈਨਾਂ ਦੇ ਵਿੱਚ ਲੱਗੇ ਹੋਏ ਨੇ। ਇੱਥੇ ਨਜ਼ਰ ਆਏ ਅੰਮ੍ਰਿਤਪਾਲ ਸਿੰਘ ਦੇ ਮਾਤਾ ਪਿਤਾ ਪਹੁੰਚੇ ਹੋਏ ਨੇ ਵੋਟ ਦੇ ਹੱਕ ਦਾ ਜਿਹੜਾ ਕਿ ਇਸਤੇਮਾਲ ਕਰਨ ਦੇ ਲਈ। ਕਈ ਦਿਨਾਂ ਤੋਂ ਪ੍ਰਚਾਰ ਵੀ ਕਰ ਰਹੇ ਨੇ, ਕਿਉਂਕਿ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਨੇ, ਉਹਨਾਂ ਉਹਦਾ ਜਿਹੜਾ ਕਿ ਆਪਣੇ ਵੋਟ ਦਾ ਇਸਤੇਮਾਲ ਵੀ ਨਹੀਂ ਕਰ ਸਕਦੇ, ਤੇ ਇੱਧਰ ਉਹਨਾਂ ਦੇ ਮਾਪਿਆਂ ਨੇ ਪ੍ਰਚਾਰ ਦੀ ਕਮਾਨ ਸੰਭਾਲੀ ਹੋਈ ਸੀ ਅਤੇ ਹੁਣ ਇਹਨਾਂ ਨੂੰ ਆਪਣੇ ਵੋਟ ਦਾ ਇਸਤੇਮਾਲ ਵੀ ਕੀਤਾ। ਖਡੂਰ ਸਾਹਿਬ ਹਲਕਾ ਅਹਿਮ ਹੈ, ਇੱਥੇ ਇਹ ਮੁਕਾਬਲਾ ਦਿਲਚਸਪ ਹੋਏਗਾ। ਜੇਕਰ ਆਪਾਂ ਅੰਕੜੇ ਦੀ ਗੱਲ ਕਰੀਏ ਤਾਂ ਇੱਥੇ ਇਸ ਸੀਟ ਤੇ ਸੋਲਾਂ ਲੱਖ ਸਤਾਨਵੇਂ ਹਜ਼ਾਰ ਸੱਤ ਸੌ ਵੋਟਰ ਨੇ। ਇਹਨਾਂ ਦੇ ਵਿੱਚੋਂ ਅੱਠ ਲੱਖ ਛਿਹੱਤਰ ਹਜ਼ਾਰ ਪੁਰਸ਼ ਵੋਟਰ ਨੇ ਅਤੇ ਸੱਤ ਲੱਖ ਇਕਾਨਵੇਂ ਹਜ਼ਾਰ ਚਾਰ ਸੌ ਮਹਿਲਾਵਾਂ ਵੋਟਰ ਨੇ। ਅੰਮ੍ਰਿਤਪਾਲ ਸਿੰਘ ਜੋ ਕਿ ਉੱਥੋਂ ਜਿਹੜਾ ਕਿ ਆਜ਼ਾਦ ਤੌਰ ਤੇ ਚੋਣ ਲੜ ਰਹੇ ਨੇ, ਤੇ ਕਾਂਗਰਸ ਦੇ ਵੱਲੋਂ ਕੁਲਦੀਪ ਸਿੰਘ ਜ਼ੀਰਾ, ਬੀਜੇਪੀ ਦੇ ਵੱਲੋਂ ਨਿਮਰਤਜੀਤ ਸਿੰਘ ਭੁੱਲਰ ਜੋ ਕਿ ਕੈਬਨਿਟ ਮੰਤਰੀ ਨੇ, ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ।